ਇਹ ਕਿਹੜੇ ਕਬੂਤਰਾਂ ਚੋਂ ਬਈ?
ਇਹ ਵੀ ਟਹਿਲੇ ਵਾਲਿਆਂ ਦੀ ਆ।
ਠੀਕ ਹੈ। ਉਡਾਇਆ ਬਾਈ?
ਇਹ ਘਰੇ ਬਾਹਲਾ ਉਡਾਵਾ ਸੀਗਾ, ਫਿਰ ਬਾਜੀ ਤੋਂ ਆਪਾਂ ਰੋਕ ਲਿਆ। ਘਰੇ ਉੱਚਾ ਬਾਹਲਾ ਉੱਡਦਾ ਸੀ, ਮੈਂ ਕਿਹਾ ਕੱਟਿਆ ਕੁੱਟਿਆ ਜਾਊਗਾ।
ਖੱਟੀ ਕਾਲੀ ਦਾ ਉਹ ਟਾਈਮ 'ਚ ਕੱਟਿਆ ਜਾਣਾ ਸੀ।
ਹਾਂ, ਬਾਹਲਾ ਜ਼ਿਆਦਾ ਬੱਚੇ ਬਹੁਤ ਚੰਗੇ ਉੱਡਦੇ ਬਈ, ਬਹੁਤ ਜ਼ਿਆਦਾ ਚੰਗਾ ਰਿਜ਼ਲਟ ਹੈਗਾ।
ਬੱਚੇ ਨਹੀਂ ਗਏ ਉੱਚੇ?
ਨਹੀਂ, ਬੱਚੇ ਨਹੀਂ, ਫਿਰ ਕਬੂਤਰ ਹੀ ਉਹੋ ਜਿਹੇ ਨਾਲ ਲਾ ਦਈਦੇ ਨਾ, ਸਾਰਾ ਕੁਝ ਵੇਖਣਾ ਪੈਂਦਾ।
ਅੱਛਾ। ਅੱਛਾ।
ਇਹ ਜਿਹੜੇ ਤੈਨੂੰ ਤਾਂ ਵਿਖਾਏ ਦੋ ਭਰਾ, ਤੂੰ ਕਹਿੰਦਾ ਬਾਹਲੀਆਂ ਲੱਤਾਂ ਕਾਲੀਆਂ ਜਾਮਣੀਆਂ, ਇਹ ਸੇਮ ਹੀ ਆ ਸਾਰਿਆਂ ਦੇ।
ਹੂੰ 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 ਸੇਮ ਹੀ ਹੈ, ਪਿਓਰ ਹੋਏ ਵੇ ਆ, ਬਲੱਡ ਲਾਈਨ 'ਚ ਚੰਗੇ ਹੋਏ ਵੇ ਆ।
ਹਾਂ
ਐਂ ਆ। ਸਰੀਰ ਹੋਰ ਹਿਸਾਬ ਦਾ ਸਰੀਰ ਇਹਦਾ ਹਨਾ।
ਹਾਂ, ਛਾਂਟਵੇਂ ਜਿਹੇ ਬਾਹਲੇ ਮੋਟੇ ਵੀ ਨਹੀਂ।
ਹੂੰ ਹੂੰ। ਇਹ ਕਿਹੜੇ ਚ ਬਈ?
ਇਹ ਇਹਦੇ ਭਰਾ ਦੇ ਪੱਠੇ ਆ।
ਇਹ ਬੜਾ ਇਹਨਾਂ ਨੇ ਇੰਨੀ ਰੰਗ ਕੱਢਿਆ ਤੇਰੇ ਕੋਲੇ।
ਇਹ ਤਿੰਨ ਸੀਗੇ ਨੀਲੇ, ਇੱਕ ਦਾ ਘਰੋਂ ਚਲੇ ਗਏ, ਡਾਵੇ ਵਾਲੇ ਹੋ ਜਾਂਦੇ ਆ, ਨੀਲੇ ਕੱਢਦੇ ਆ।
ਹੂੰ ਹੂੰ।
ਫਿਰ ਇਹ ਦੋਨੇ ਭਰਾ ਰੱਖ ਹੀ ਲਏ ਘਰੇ, ਉੱਚੇ ਬਾਹਲੇ ਉੱਡਦੇ ਕਰਕੇ।
ਅੱਛਾ। ਠੀਕ ਆ।
ਤਿੰਨ ਸੀਗੇ, ਤਿੰਨਾਂ ਚੋਂ ਇੱਕ ਚਲਾ ਗਿਆ, ਫਿਰ ਦੋ ਭਰਾ ਰੱਖ ਲਏ।
ਠੀਕ ਆ। ਕਬੂਤਰ ਸਾਰੇ ਬੜੇ ਚੰਗੇ ਆ ਯਾਰ, ਬਰੀਡ ਪਿਓਰ ਕਰੀ ਬੈਠਾ ਮੈਂ ਸਾਰੇ ਜੀ, ਚਾਹੇ ਗੋਲਿਆਂ ਚ ਲਾ ਦੇ ਉਹਦੀ ਆਦਤ ਵੀ ਤਾਂ ਵੀ ਉੱਡਣਗੇ, ਜੇ ਕਿਸੇ ਕਰਮ ਮਾੜੇ ਹੋਏ ਤਾਂ ਕਹਿਣਾ ਕੀ ਆ।
ਹਾਂ, ਉੱਡਣਗੇ। ਹੂੰ
ਬਾਹਲੇ ਪਿਓਰ ਕਰੀ ਬੈਠਾ, ਕਿਉਂਕਿ ਕਿਸੇ ਕਬੂਤਰ ਦੇ ਵਿੱਚ ਕੋਈ ਉਹ ਨਹੀਂ ਹੈਗੀ, ਆਊਟ ਨਹੀਂ ਹੋਏ ਵੇ ਬਲੱਡ ਚੋਂ। ਬਾਹਰੋਂ ਨਹੀਂ ਨਾ ਫਿਰ ਤੂੰ ਉਹ ਸਿਸਟਮ ਪਾਇਆ ਨਹੀਂ, ਲਾਈਨ ਬਰੀਡ ਕਰ ਲੈਣਾ ਵੀ ਆਪਦੇ ਉਸਤਾਦ ਤੋਂ ਲਿਆ ਕੇ ਪਾ ਲਏ।
ਹੂੰ ਹਾਂ, ਆ ਜਿਵੇਂ ਉਸਤਾਦ ਕੇ ਘਰੋਂ ਆਈ ਹੈ ਕਾਕੇ ਵਾਲੀ ਕਬੂਤਰੀ।
ਹਾਂ, ਉਹੀ ਚੀਜ਼ ਆ ਵੀ ਉਹ ਚੀਜ਼ ਪਾ ਲੈਣਾ ਤੂੰ। ਇਹ ਚਿੱਟੀਆਂ ਦੀ ਆ ਨਾ।
ਇਹ ਉਸਤਾਦ ਕੇ ਘਰੋਂ ਆਈ ਆ। ਬਹੁਤ ਚੰਗਾ ਰਿਜ਼ਲਟ ਹੈ ਤੇ ਬਹੁਤ ਚੰਗੇ ਬੱਚੇ ਉੱਡੇ ਪਿਛਲੇ ਸਾਲ ਵੀ ਤੇ ਯਾਰ।
ਹੂੰ ਹੂੰ।
ਇਹਦੀ ਚ ਕਾਕਾ ਬਲੱਡ।
ਕੱਲੇ ਡੱਬੇ ਹੀ ਦੇਖੀ ਜਾਂਦੇ ਆਪਣੇ ਬੰਦੇ ਨਾਲ।
ਆਹ ਡੱਬੀ ਵੇਖੀ ਜਾਂਦੇ ਆ।
ਆਹ ਕਬੂਤਰਾਂ 'ਚ ਬੜੀ ਕਲਾ ਸੀਗੀ।
ਆਹ ਦਿੱਤੀ ਸੀ ਉਸਤਾਦ ਨੇ ਐਰਕੀ।
ਇਹ ਹਰਗੀ ਲੈ ਕੇ ਆਂਦੀ।
ਹਾਂ, ਇਹਦੇ ਬੱਚੇ ਰੱਖਣ ਵਾਸਤੇ, ਯਾਨੀ ਕਿ ਉਡਾਉਣ ਵਾਸਤੇ ਨਹੀਂ ਆਪਾਂ ਲਿਆਂਦੀ, ਰੱਖਣ ਵਾਸਤੇ ਹੀ ਲਿਆਂਦੀ।
ਹੂੰ। ਠੀਕ ਆ।
ਬੱਚਾ ਚੱਕੀ ਤੁਰਿਆ ਇਹਦਾ ਬੱਚਾ ਵਿਚਾਰਾ।
ਹੂੰ। ਲੱਤ ਦਾ ਕਾਹਨੂੰ ਹੋਣਾ ਰਹਿੰਦੇ ਰਹਿੰਦੇ ਰਹਿੰਦੇ। ਹੂੰ। ਇਹ ਕਿਹੜਿਆਂ ਚੋਂ ਬਈ ਇਹ?
ਇਹ ਜਿਹੜੇ ਤੈਨੂੰ ਕਬੂਤਰ ਨਹੀਂ ਵਿਖਾਏ ਖੱਟੀਆਂ ਅੱਖਾਂ ਕਾਲੀਆਂ ਚੁੰਝਾਂ ਦੇ, ਇਹ ਸਭ ਤੋਂ ਵੱਡਾ ਭਰਾ ਪਹਿਲਾ, ਇਹ ਪਹਿਲੀ ਝੋਲੀ ਦਾ।
ਹੂੰ। ਬਾਈ ਨੇ ਖੁੱਡੇ ਬਾਹਲੇ ਥਾਵਾਂ ਤੇ, ਕਿਤੇ ਚਾਨਣ ਹੋਇਆ ਕਿਤੇ ਹਨੇਰਾ ਹੋ ਜਾਂਦਾ, ਬਾਹਲੇ ਪਾਸੇ ਕਬੂਤਰ ਸਾਂਭੀ ਬੈਠਾ ਵੀ ਜੇ ਇੱਕ ਪਾਸੇ ਕੋਈ ਗੱਲਬਾਤ ਹੋ ਜੇ, ਦੂਜੇ ਪਾਸੇ ਕਬੂਤਰ ਵੱਜ ਜਾਣ। ਇਹਦੇ ਲਹੂ ਜਿਹਾ ਕਿੱਥੋਂ ਲੱਗ ਗਿਆ?
ਇਹ ਉਹ ਦੂਜੀ ਕਬੂਤਰੀ ਦੇ ਦਵਾਂਗੇ ਤੋਂ ਲੱਗ ਗਿਆ।
ਅੱਛਾ, ਮੈਂ ਨਹੀਂ ਆਖਿਆ, ਮੈਂ ਇਹਦੇ ਵਿਚਾਰੇ ਕੋ ਮਾਰਿਆ ਵੀ।
ਇਹ ਨੱਥੋ ਵੀ ਉੱਠ ਗਿਆ ਸੀਗਾ, ਰਾਤ ਨੂੰ ਬੈਠਾ ਨਹੀਂ, ਦੂਜੇ ਦਿਨ 11 ਵਜੇ ਭਾਇਆ ਸੰਦੀਪ ਕੇ ਘਰੇ।
ਹੂੰ।
ਬਹੁਤ ਤਕੜਾ ਉੱਡਦਾ ਸੀ ਘਰੇ।
kabootar ਇਹ ਫਿਰ ਕਿਹੜਿਆਂ 'ਚ ਪਾਇਆ ਬਾਈ ਇਹ?
ਇਹ ਵੀ ਕਾਕੇ ਵਾਲਿਆਂ ਜੀ ਬਾਈ, ਪਹਿਲਾਂ ਇਹਦੇ 'ਚ ਜ਼ਿਆਦਾ ਏ, ਕਾਕਾ ਥੋੜਾ ਜਿਹਾ ਘੱਟ ਆ।
ਅੱਛਾ। ਠੀਕ ਹੈ।
ਤੇ ਜਾਂ ਉਹ ਆਪਣੇ ਦੂਜੇ ਕਬੂਤਰਾਂ ਦਾ ਵਿੱਚ ਬਲੱਡ ਘਮਾਇਆ ਵਾ, ਯਾਨੀ ਕਿ ਜਿੰਨੇ ਵੀ ਕਬੂਤਰ ਆਪਣੇ ਪਿਓਰ ਕਾਕੇ ਵਾਲੇ ਲਾਏ ਵੇ, ਇਹਨਾਂ ਦੇ ਵਿੱਚ ਉਹ ਦੂਜੇ ਵੱਡੇ ਕਬੂਤਰ ਵਾਲਾ ਬਲੱਡ ਘਮਾਇਆ ਸਾਰਾ।
ਠੀਕ ਹੈ। ਹੂੰ। ਖੱਟੀਆਂ ਵਾਲੇ।
ਹਾਂ, ਇਹ LED ਜਿੱਤੀ ਸੀਗੀ ਬਾਈ, ਕੱਲੀ ਰਹਿ ਗਈ ਸੀਗੀ ਮੋਠਾਂ ਵਾਲੀ।
ਹੂੰ।
ਦੂਜੀ ਬਾਜੀ ਇਹ ਜਿੱਤੀ ਵੀ ਆ ਉੱਥੋਂ ਤਾਰੇ ਵਾਲਿਆਂ।
ਇਹ ਕਿਹੜੇ ਬਲੱਡ ਚੋਂ ਹੈ?
ਇਹ ਵੀ ਇਹਦੀ ਭੈਣ ਆ ਸਕੀ। ਇਹਦੇ 'ਚ ਜ਼ਿਆਦਾ ਦੂਜਾ ਬਲੱਡ ਆ ਜਿਹੜਾ ਆਪਣੇ ਕਬੂਤਰ ਵਾਲਾ, ਖੱਟੀਆਂ ਅੱਖਾਂ ਵਾਲੇ ਵਾਲਾ।
ਠੀਕ ਹੈ।
ਬਹੁਤ ਚੰਗੇ ਬੱਚੇ ਉੱਡਦੇ ਇਹਦੇ। ਮੋਠਾਂ ਵਾਲੀ ਕੱਲੀ ਰਹਿ ਗਈ ਸੀਗੀ, ਉਦੋਂ ਬਾਅਦ ਤਾਰੇ ਵਾਲੀ ਛੱਡੀ, ਉੱਥੇ ਵੀ ਸਾਂਝੀ ਕਰ ਗਈ ਸੀਗੀ, ਚਾਰਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀਗੀ।
ਹੂੰ। ਹੂੰ। ਹਾਂ, ਕਿਵੇਂ ਆ?
ਜਾਂਦੇ ਨਹੀਂ, ਬਹੁਤ ਘੱਟ ਜਾਂਦੇ। ਛੋਟੇ ਛੋਟੇ ਪਿੰਡਾਂ ਦੇ ਜਿੱਤੇ ਵੇ ਬਾਜ਼ੀਆਂ, ਛੋਟੇ ਛੋਟੇ ਪਿੰਡਾਂ ਦੇ।
ਹੂੰ। ਹੂੰ। ਇਹ
ਹਾਂ, ਤਾਰੇ ਵਾਲਾ ਵੀ ਛੋਟਾ ਜਿਹਾ ਹੀ ਆ ਤੇ ਮੋਠਾਂ ਵਾਲੀ ਵੀ ਜਮਾਂ ਹੀ ਛੋਟਾ ਜਿਹਾ ਪਿੰਡ ਆ।
ਉੱਚੇ ਉੱਡਦੇ ਕਿਵੇਂ ਉੱਡਦੇ ਬਈ ਇਹ?
ਨਹੀਂ, ਇਹ ਪੱਧਰ ਹੀ ਉੱਡਦੇ ਆ, ਉੱਚੇ ਵੀ ਤੇ ਬਾਹਲੇ ਨੀਵੇਂ ਨਹੀਂ, ਥੱਲੇ ਲੱਗ ਕੇ ਨਹੀਂ ਉੱਡਦੇ।
ਤਿੱਖੇ ਉੱਡਦੇ ਆ।
ਹਾਂ, ਤਿੱਖੇ ਉੱਡਦੇ।
ਲੈ। ਬਹੁਤ ਵਧੀਆ ਬਾਈ, ਬਾਈ ਦੇ ਕਬੂਤਰ। ਤੇ ਅਗਲੀ ਵੀਡੀਓ ਲੈ ਕੇ ਬਹੁਤ ਜਲਦੀ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।